Good morning. ਮਨ ਦੀ ਸ਼ਾਂਤੀ ਲਈ ਤਕਰੀਬਨ ਹਰ ਬੰਦਾ ਜਿਹੜਾ ਜੱਦੋ-ਜਹਿਦ ਕਰਦਾ, ਬਹੁਤ ਅਸ਼ਾਂਤ ਵੀ ਹੋਣਾ ਪੈਂਦਾ ਉਹਨੂੰ ਮਨ ਦੀ ਸ਼ਾਂਤੀ ਨੂੰ ਲੈਣ ਵਾਸਤੇ। ਕਈ ਬੰਦੇ ਅਲੱਗ-ਅਲੱਗ ਤਰ੍ਹਾਂ ਦੇ ਕਾਰੋਬਾਰ ਕਰਦੇ ਆ ਕਿ ਸ਼ਾਇਦ ਮਨ ਨੂੰ ਸ਼ਾਂਤੀ ਮਿਲ ਜੇ। ਅਲੱਗ-ਅਲੱਗ ਥਾਵਾਂ 'ਤੇ ਜਾ ਕੇ ਬਸੇਰਾ ਕਰਦੇ ਆ ਵੀ ਉੱਥੇ ਜਾਂਦੇ ਹਾਂ, ਉੱਥੇ ਮਨ ਨੂੰ ਸ਼ਾਂਤੀ ਮਿਲੂਗੀ। ਅਤੇ ਮਨ ਨੂੰ ਸ਼ਾਂਤੀ ਐਕਚੁਅਲ 'ਚ ਕਿੱਦਾਂ ਮਿਲੂਗੀ, ਅੱਜ ਉਹਦੇ 'ਤੇ ਆਪਾਂ ਗੱਲਬਾਤ ਕਰਦੇ ਹਾਂ। ਇੱਕ ਰਾਜਾ ਸੀਗਾ, ਉਹਨੂੰ ਬਹੁਤ ਸ਼ੌਂਕ ਸੀਗਾ ਚਿੱਤਰਕਾਰੀ ਦਾ। ਬੜੀ ਵਧੀਆ ਵਧੀਆ ਪੇਂਟਿੰਗ ਜਿਹੜੀਆਂ ਉਹਨੇ ਇਕੱਠੀਆਂ ਕੀਤੀਆਂ ਸੀ ਸਾਰੇ ਪਾਸੋਂ, ਅਤੇ ਉਹਦੇ ਮਹਿਲ ਦੇ ਵਿੱਚ ਵੀ ਬਹੁਤ ਪੇਂਟਿੰਗਸ ਲੱਗੀਆਂ ਸੀਗੀਆਂ। ਅਤੇ ਇੱਕ ਵਾਰ ਉਹਦੇ ਮਨ 'ਚ ਖਿਆਲ ਆਇਆ ਵੀ ਆਪਾਂ ਇੱਕ ਪ੍ਰਤੀਯੋਗਤਾ ਕਰਾਉਂਦੇ ਹਾਂ ਵੀ ਜਿਹਦੇ 'ਚ ਦੂਰ ਦੁਰਾਡੇ ਤੋਂ ਵੀ ਆਪਾਂ ਪੇਂਟਰ ਬੁਲਾਉਂਦੇ ਹਾਂ ਸਾਰੇ, ਅਤੇ ਜਿਹੜਾ ਬੰਦਾ, ਜਿਹੜਾ ਪੇਂਟਰ ਕੋਈ ਐਸੀ ਪੇਂਟਿੰਗ ਬਣਾਊਗਾ ਕਿ ਜਿਹਦੇ ਨਾਲ ਪੇਂਟਿੰਗ ਨੂੰ ਦੇਖ ਕੇ ਹੀ ਮਨ ਨੂੰ ਸ਼ਾਂਤੀ ਮਿਲ ਜੇ, ਤਾਂ ਉਸ ਪੇਂਟਰ ਨੂੰ ਮੂੰਹ ਮੰਗਿਆ ਇਨਾਮ ਜਿਹੜਾ ਦੇਵਾਂਗੇ। ਸੋ ਸਾਰੇ ਪਾਸੇ ਢੰਡੋਰਾ ਪਿਟਵਾਇਆ ਜਾਂਦਾ ਅਤੇ ਇੱਕ ਤਰੀਕ ਜਿਹੜੀ ਮਿੱਥ ਦਿੱਤੀ ਜਾਂਦੀ ਆ। ਉਸ ਦਿਨ ਨੂੰ ਸਵੇਰੇ ਤੋਂ ਹੀ ਸਾਰੇ ਪੇਂਟਰ ਜਿਹੜੇ ਆ ਸ਼ੁਰੂ ਹੋ ਜਾਂਦੇ ਪੇਂਟਿੰਗ ਬਣਾਉਣਾ। ਬਹੁਤ ਸੋਹਣੀਆਂ ਸੋਹਣੀਆਂ ਪੇਂਟਿੰਗਾਂ ਬਣਾਉਂਦੇ ਆ। ਸ਼ਾਮ ਤੱਕ ਕਿੰਨੀਆਂ ਹੀ ਪੇਂਟਿੰਗਾਂ ਤਿਆਰ ਹੋ ਜਾਂਦੀਆਂ। ਰਾਜਾ ਉਹਦੇ 'ਚੋਂ ਦੋ ਪੇਂਟਿੰਗ ਸਿਲੈਕਟ ਕਰ ਲੈਂਦਾ ਅਤੇ ਆਪਣੇ ਦਰਬਾਰ ਦੇ ਵਿੱਚ ਸਾਰੇ ਦਰਬਾਰੀਆਂ ਨੂੰ ਅਤੇ ਹੋਰ ਜਿਹੜੇ ਮੋਹਤਬਾਰ ਬੰਦੇ ਹੁੰਦੇ ਆ ਉਹਨਾਂ ਨੂੰ ਇਕੱਠੇ ਕਰ ਲੈਂਦਾ ਅਤੇ ਕੱਪੜਾ ਪਾਇਆ ਹੁੰਦਾ ਪੇਂਟਿੰਗ ਦੇ ਉੱਤੇ। ਕਹਿੰਦਾ ਵੀ ਮੈਂ ਦੋ ਸੈਮੀਫਾਈਨਲ ਕਰ ਲਈਆਂ, ਇਹਦੇ 'ਚੋਂ ਆਪਾਂ ਇੱਕ ਨੂੰ ਇਨਾਮ ਦੇਣਾ, ਮੂੰਹ ਮੰਗਿਆ ਇਨਾਮ ਦੇਣਾ। ਅਤੇ ਫੈਸਲਾ ਤਾਂ ਰਾਜੇ ਨੇ ਕੀਤਾ ਹੀ ਹੋਇਆ ਸੀਗਾ। ਉਹ ਪਹਿਲੀ ਪੇਂਟਿੰਗ ਦੇ ਉੱਤੋਂ ਇੱਦਾਂ ਕੱਪੜਾ ਚੱਕਦੇ ਆ ਤਾਂ ਪੇਂਟਿੰਗ ਦੇ ਵਿੱਚ ਇੱਕ ਝੀਲ ਦਿਖਾਈ ਸੀਗੀ। ਬਹੁਤ ਹੀ ਸਾਫ਼ ਪਾਣੀ ਸੀਗਾ, ਇੰਨਾ ਸਾਫ਼ ਪਾਣੀ ਕਿ ਝੀਲ ਦੀ ਜਿਹੜੀ ਤਹਿ ਆ ਥੱਲੇ ਵਾਲੀ ਉਹ ਵੀ ਨਜ਼ਰ ਆ ਰਹੀ ਸੀਗੀ। ਨਾਲ ਪਹਾੜ ਸੀਗੇ, ਤਾਂ ਪਹਾੜਾਂ ਦੀ ਜਿਹੜੀ ਸ਼ੈਡੋ ਆ ਉਹ ਉਹਦੇ ਵਿੱਚ ਪੈ ਰਹੀ ਸੀਗੀ। ਸੋ ਉਹ ਜਿਹੜਾ ਪਰਛਾਵਾਂ ਵਿੱਚ ਪੈ ਰਿਹਾ ਸੀ ਉਹ ਇੰਨਾ ਰੀਅਲ ਲੱਗਦਾ ਸੀ, ਐਂ ਲੱਗਦਾ ਸੀ ਪਹਾੜ ਨਦੀ ਦੇ ਵਿੱਚ ਨੇ। ਉੱਤੇ ਅਸਮਾਨ ਜਿਹੜਾ ਨੀਲਾ ਅਸਮਾਨ ਐਨ ਸਾਫ਼, ਬੱਦਲਾਂ ਦੇ ਛੋਟੇ ਛੋਟੇ ਗੋਲੇ ਜਿਹੜੇ ਦਿਖਾਏ ਸੀਗੇ। ਮਤਲਬ ਇੰਨਾ ਕੁ ਸੋਹਣਾ ਸੀਨ ਸੀਗਾ ਕਿ ਮਨ ਨੂੰ ਸ਼ਾਂਤੀ ਦੇਖਦੇ ਹੀ ਮਿਲਦੀ ਸੀਗੀ। ਸਾਰੇ ਲੋਕਾਂ ਨੇ ਕਿਹਾ ਵੀ ਬਹੁਤ ਵਧੀਆ, ਬਹੁਤ ਵਧੀਆ। ਫਿਰ ਦੂਜੀ ਪੇਂਟਿੰਗ ਦੇ ਉੱਤੋਂ ਜਦੋਂ ਉਹਨੇ ਕੱਪੜਾ ਉਤਾਰਿਆ ਤਾਂ ਉੱਥੇ ਕੀ ਸੀਗਾ, ਪਹਾੜ ਸੀਗੇ, ਬਟ ਥੋੜ੍ਹੇ ਬੀਆਬਾਨ ਜਿਹੇ ਪਹਾੜ ਸੀਗੇ, ਉਜੜੇ ਜਿਹੇ ਪਹਾੜ ਸੀਗੇ, ਅਤੇ ਬਿਜਲੀ ਜਿਹੜੀ ਅਸਮਾਨੀ ਉਹ ਇੱਦਾਂ ਕੜਕਦੀ ਦਿਖਾਈ ਉਸ ਪੇਂਟਿੰਗ ਦੇ ਵਿੱਚ। ਤੂਫਾਨ ਦਾ ਪੂਰਾ ਸੀਨ ਸੀਗਾ, ਕਾਲੇ ਬੱਦਲ ਸੀਗੇ, ਦਰੱਖਤ ਜਿਹੜੇ ਉਹ ਵੀ ਇੱਦਾਂ ਝੂਲ ਰਹੇ ਸੀ ਵੀ ਹਵਾ ਬਹੁਤ ਤੇਜ਼ ਚੱਲ ਰਹੀ ਹੈ। ਨਦੀਆਂ ਵੀ ਜਿਹੜੀਆਂ ਉਹ ਬਹੁਤ ਉਛਾਲੇ ਮਾਰ ਰਹੀਆਂ ਸੀਗੀਆਂ ਜਿਹੜੀ ਉੱਥੇ ਨਦੀ ਸੀਗੀ। ਅਤੇ ਬੜਾ ਹੀ ਸੀਨ ਜਿਹੜਾ ਇੱਦਾਂ ਦਾ ਸੀਗਾ ਕਿ ਤੂਫਾਨ ਆ ਰਿਹਾ, ਬੜਾ ਖਤਰਨਾਕ ਜਿਹਾ ਸੀਨ ਸੀਗਾ ਵੀ ਦੇਖ ਕੇ ਡਰ ਲੱਗਦਾ ਵੀ ਜੇ ਆਪਾਂ ਉੱਥੇ ਹੋਈਏ ਤਾਂ ਆਪਣਾ ਕੀ ਬਣੂਗਾ।
ਸੋ ਦੋਨੋਂ ਪੇਂਟਿੰਗਾਂ ਸਾਰਿਆਂ ਨੇ ਦੇਖੀਆਂ ਅਤੇ ਸਾਰਿਆਂ ਨੇ ਤਕਰੀਬਨ ਫੈਸਲਾ ਕਰ ਹੀ ਲਿਆ ਵੀ ਜਿਹੜਾ ਇਨਾਮ ਆ ਉਹ ਪਹਿਲੀ ਪੇਂਟਿੰਗ ਵਾਲੇ ਨੂੰ ਮਿਲੂਗਾ। ਅਤੇ ਰਾਜੇ ਨੇ ਪਰ ਜਦੋਂ ਅਨਾਊਂਸ ਕੀਤਾ, ਕਹਿੰਦਾ ਵੀ ਜਿਹੜਾ ਇਨਾਮ ਆ ਉਹ ਦੂਜੀ ਪੇਂਟਿੰਗ ਜਿਹਦੇ 'ਚ ਤੂਫਾਨ ਦਿਖਾਇਆ ਗਿਆ, ਉਸ ਪੇਂਟਰ ਨੂੰ ਆਪਾਂ ਮੂੰਹ ਮੰਗਿਆ ਇਨਾਮ ਦੇਣਾ। ਤਾਂ ਸਾਰਿਆਂ ਦੇ ਸਵਾਲ ਦੇ ਸਵਾਲ ਸੀਗਾ ਉਹਨਾਂ ਦੇ ਦਿਮਾਗ ਦੇ ਵਿੱਚ, ਸਾਰੇ ਹੈਰਾਨ ਸੀਗੇ, ਜਿੱਦਾਂ ਤੁਸੀਂ ਵੀ ਹੈਰਾਨ ਹੋ ਵੀ ਇਹ ਕਿੱਦਾਂ ਹੋ ਗਿਆ। ਉਹ ਜਿਹੜਾ ਪਹਿਲਾ ਪੇਂਟਰ ਸੀਗਾ ਉਹ ਵੀ ਆ ਗਿਆ ਰਾਜੇ ਕੋਲ, ਕਹਿੰਦਾ ਵੀ ਦੇਖੋ ਮੇਰੀ ਪੇਂਟਿੰਗ ਦੇ ਵਿੱਚ ਕਿੰਨੀ ਸ਼ਾਂਤੀ, ਇਹਦੇ 'ਚ ਇੰਨਾ ਤੂਫਾਨ ਆ, ਵੀ ਤੁਸੀਂ ਇਹਨੂੰ ਕਿੱਦਾਂ ਇਨਾਮ ਦੇ ਸਕਦੇ ਹੋ? ਤਾਂ ਰਾਜੇ ਨੇ ਕਿਹਾ ਸਾਰਿਆਂ ਨੂੰ, ਤੁਸੀਂ ਧਿਆਨ ਨਾਲ ਦੇਖੋ ਕਿ ਸਾਰੇ ਤੂਫਾਨ ਦੇ ਵਿੱਚ ਜਿਹੜੇ ਦਰਖਤ ਝੂਲ ਰਹੇ ਆ, ਉਸ ਇੱਕ ਦਰਖਤ ਦੇ ਵਿੱਚ ਉਸ ਪੇਂਟਰ ਨੇ ਇੱਕ ਘੋਂਸਲਾ ਦਿਖਾਇਆ ਕਿ ਉਹਦੇ 'ਚ ਇੱਕ ਚਿੜੀ ਆਪਣੇ ਬੱਚਿਆਂ ਨੂੰ ਰੋਟੀ ਖਵਾ ਰਹੀ ਆ ਅਤੇ ਉਹ ਬੜੀ ਬੇਬਾਕ ਫਰੀ ਮਾਈਂਡ ਜਿਹੜਾ ਉਹ ਨਜ਼ਰ ਆ ਰਿਹਾ ਕਿ ਉਹ ਉਹਨੂੰ ਕੋਈ ਪਰਵਾਹ ਨਹੀਂ ਹੈ ਕਿ ਆਸ-ਪਾਸ ਤੂਫਾਨ ਹੈ, ਕੁਛ ਵੀ ਹੋ ਰਿਹਾ, ਉਹ ਉਹਨਾਂ ਨੂੰ ਇੱਦਾਂ ਚੋਗਾ ਦੇ ਰਹੀ ਦਿਖਾਇਆ। ਅਤੇ ਰਾਜੇ ਨੇ ਫਿਰ ਸਮਝਾਇਆ ਵੀ, ਕਹਿੰਦਾ ਵੀ ਮਨ ਦੀ ਸ਼ਾਂਤੀ ਜਿਹੜੀ ਹੈ ਉਹ ਇਹ ਨਹੀਂ ਕਿ ਆਪਣਾ ਆਸ-ਪਾਸ ਬਹੁਤ ਸ਼ਾਂਤ ਹੋਵੇ ਜਾਂ ਆਪਣੇ ਹਾਲਾਤ ਜਿਹੜੇ ਆ ਉਹ ਬਹੁਤ ਵਧੀਆ ਹੋਣ ਤਾਂ ਮਨ ਦੀ ਸ਼ਾਂਤੀ ਹੈ। ਮਨ ਦੀ ਸ਼ਾਂਤੀ ਕਦੋਂ ਆ? ਉਹ ਤੁਹਾਡੇ ਅੰਦਰ ਦੀ ਚੀਜ਼ ਹੈ। ਤੁਹਾਡੇ ਆਸ-ਪਾਸ ਭਾਵੇਂ ਤੂਫਾਨ ਆ ਰਿਹਾ, ਤਾਂ ਵੀ ਤੁਸੀਂ ਆਪਣੇ ਮਨ ਦੀ ਜਿਹੜੀ ਹੈ ਸ਼ਾਂਤੀ ਅੰਦਰੋਂ ਹੀ ਲੱਭ ਸਕਦੇ ਹੋ। ਸੋ ਇਹ ਗੱਲ ਜਿਹੜੀ ਹੈ ਲਾਗੂ ਹੁੰਦੀ ਹੈ ਆਪਣੀ ਜ਼ਿੰਦਗੀ 'ਤੇ ਵੀ, ਵੀ ਕਈ ਵਾਰੀ ਆਪਾਂ ਬਹੁਤ ਭੱਜ ਦੌੜ ਕਰਦੇ ਹਾਂ ਮਨ ਦੀ ਸ਼ਾਂਤੀ ਵਾਸਤੇ, ਪਰ ਜੇ ਆਪਾਂ ਸੋਚੀਏ ਵੀ ਵਕਤ ਜਾਂ ਹਾਲਾਤ ਜਾਂ ਲੋਕ ਆਪਣੇ ਆਸ-ਪਾਸ ਆਪਣੇ ਹਿਸਾਬ ਨਾਲ ਹੋਣਗੇ ਤਾਂ ਬੜਾ ਮੁਸ਼ਕਿਲ ਜਿਹਾ ਕੰਮ ਹੈ। ਸੋ ਸਾਰੀਆਂ ਪ੍ਰਸਥਿਤੀਆਂ ਭਾਵੇਂ ਆਪਣੇ ਉਲਟ ਵੀ ਹੋਣ, ਤਾਂ ਵੀ ਜੇ ਆਪਾਂ ਆਪਣੇ ਆਪ ਨੂੰ ਸ਼ਾਂਤ ਰੱਖ ਪਾਈਏ ਤਾਂ ਉਹ ਆ ਅਸਲੀ ਮਨ ਦੀ ਸ਼ਾਂਤੀ। ਸੋ ਤੁਹਾਨੂੰ ਸਾਰਿਆਂ ਨੂੰ ਵੀ ਮਨ ਦੀ ਸ਼ਾਂਤੀ ਜਿਹੜੀ ਮੁਬਾਰਕ ਹੋਵੇ। ਜ਼ਿੰਦਗੀ ਜ਼ਿੰਦਾਬਾਦ ਹੈ ਜੀ, ਖੁਸ਼ ਰਹੋ, ਆਬਾਦ ਰਹੋ। Love you all, wish you health and happiness.